ਜੀ ਨੂੰ ਬੋਲਣ ਤੋਂ ਪਹਿਲੇ ਪੁੱਛਿਆ ਸੀ, ਅੱਜ ਇੱਥੇ ਬੋਲੀਏ ਕੀ, ਕਿਉਂਕਿ ਇਹੋ ਜਿਹੀ ਦੁਚਿੱਤੀ ਵਿੱਚ ਅਸੀਂ ਸਾਰੇ ਲੱਕੋਂ ਫਾਹੇ ਆਏ। ਇਹਨੂੰ ਲੱਕੋਂ ਫਾਹੇ ਪੰਜਾਬੀ 'ਚ ਕਹਿੰਦਾ, ਜਦੋਂ ਪਤਾ ਨਹੀਂ ਲੱਗਦਾ ਕਿ ਇੱਥੇ ਕਰੀਏ ਤੇ ਕਰੀਏ ਕੀ। ਜਿਨ੍ਹਾਂ ਦੇ ਖਿਲਾਫ ਧਰਨਾ, ਉਹਨਾਂ ਦੇ ਖਿਲਾਫ ਇੰਨੀ ਵੱਡੀ ਐਫ ਆਈ ਆਰ ਹੈ ਸਾਡੇ ਕੋਲ। ਦੋ ਸਾਲ ਦੇ ਵਿੱਚ ਪੰਜਾਬ ਨੂੰ ਇਹਨਾਂ ਨੇ ਨਸਤੇ ਨਬੂਦ, ਇਹ ਪਰਸ਼ੀਅਨ ਦਾ ਸ਼ਬਦ ਹੈ, ਨਸਤੇ ਨਬੂਦ ਕਹਿੰਦੇ ਲੀਰੋ ਲੀਰ ਕਰ ਦੇਣਾ। ਨਾ ਕਿਸੇ ਦੀ ਜ਼ਿੰਦਗੀ ਮਹਿਫੂਜ਼, ਨਾ ਕਿਸੇ ਦਾ ਕਾਰੋਬਾਰ ਮਹਿਫੂਜ਼। ਫਿਰੌਤੀਆਂ ਦਾ ਦੌਰ ਅਜੇ ਤੱਕ ਕਦੀ ਇਹ ਗੁਰੂਆਂ ਪੀਰਾਂ ਤੇ ਸੂਰਬੀਰਾਂ ਦੀ ਧਰਤੀ 'ਚ ਕਦੀ ਫਿਰੌਤੀਆਂ ਤੇ ਗੈਂਗਸਟਰ ਦਾ ਸ਼ਬਦ ਅਸੀਂ ਨਹੀਂ ਸੀ ਸੁਣਿਆ। ਉਹ ਪੰਜਾਬੀ ਤੇ ਇੰਨੇ ਖੁਦ ਦਲੇਰ ਤੇ ਮਜ਼ਬੂਤ ਕੌਮ ਹੈ, ਕੋਈ ਗੈਂਗਸਟਰ ਇੱਥੇ ਰਾਜ ਕਰ ਸਕਦਾ? ਬਟ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਸੰਧੂ ਸਾਹਿਬ, ਚੰਦ ਦਿਨ ਪਹਿਲੇ ਇੱਕ ਰਿਟਾਇਰਡ ਪੁਲਿਸ ਦਾ ਬਹੁਤ ਵੱਡਾ ਮੁਲਾਜ਼ਮ, ਸ਼ਾਮ ਨੂੰ ਅਸੀਂ ਇਕੱਠੇ ਸੀ, ਉਹਨੇ ਕਿਹਾ ਬਾਜਵਾ ਸਾਹਿਬ, ਆ ਜਿਹੜੀ ਫਿਰੌਤੀਆਂ ਦੀ ਖੇਡ ਹੈ ਇਹਦੇ ਵਿੱਚ ਬਹੁਤਾ ਨੁਮਾਇਆਂ ਰੋਲ ਪੁਲਿਸ ਦੇ ਅਫਸਰਾਂ ਦਾ। ਮੈਂ ਪੁੱਛਿਆ ਉਹ ਕਿਸ ਤਰ੍ਹਾਂ ਜੀ? ਕਹਿੰਦੇ ਜਦੋਂ ਜੇਲ੍ਹਾਂ ਵਿੱਚ ਅਸੀਂ ਇਹਨਾਂ ਨੂੰ ਤਰੀਕਾਂ ਤੇ ਲੈ ਕੇ ਆਉਂਦੇ ਹਾਂ ਕਚਹਿਰੀਆਂ 'ਚ, ਤੇ ਤਰੀਕ ਸਵੇਰੇ ਦਸ ਵਜੇ ਤੋਂ ਸ਼ੁਰੂ ਹੋ ਕੇ ਕਿਸੇ ਦੀ ਗਿਆਰਾਂ ਵਜੇ, ਕਿਸੇ ਦੀ ਬਾਰਾਂ, ਕਿਸੇ ਦੀ ਇੱਕ ਵਜੇ ਪੈ ਜਾਂਦੀ, ਤੇ ਵਾਪਸ ਜੇਲ੍ਹ 'ਚ ਇਹਨਾਂ ਨੂੰ ਅਸੀਂ ਤਕਰੀਬਨ ਪੰਜ ਸਾਢੇ ਪੰਜ ਵਜੇ ਜੇਲ੍ਹ 'ਚ ਵਾਪਸ ਲੈ ਕੇ ਜਾਣਾ ਹੁੰਦਾ। ਤੇ ਜਿਹੜੇ ਉਹ ਚਾਰ ਘੰਟੇ ਹੁੰਦੇ ਨੇ ਉਹਨਾਂ ਵਿੱਚ ਅਸੀਂ ਕਿ ਜਦੋਂ ਤੂੰ ਬਾਹਰ ਬੈਠੇਂਗਾ, ਪੁਲਿਸ ਵਾਲਿਆਂ ਨੂੰ ਵੀ ਕਹੀਦਾ ਕਿ ਇਹਨੂੰ ਕਿਸੇ ਚੰਗੇ ਢਾਬੇ ਤੇ ਜਾਂ ਹੋਟਲ ਤੇ ਬਿਠਾਇਓ, ਇਹਨੂੰ ਚੰਗੀ ਤਰ੍ਹਾਂ ਰੋਟੀ ਪਾਣੀ ਖਵਾਉਣ ਤੋਂ ਬਾਅਦ ਆਹ ਪੰਜ ਬੰਦਿਆਂ ਨੂੰ ਟੈਲੀਫੋਨ ਇਹਦੇ ਕੋਲ ਜ਼ਰੂਰ ਕਰਾ ਦੇਣੇ। ਇਹ ਫਿਰੌਤੀਆਂ ਦੇ ਟੈਲੀਫੋਨ ਪੁਲਿਸ ਖੁਦ ਲਿਸਟ ਦਿੰਦੀ ਹੀਸੋਵਾਲ ਸਾਹਿਬ ਕਿ ਆਹ ਬੰਦੇ ਜਿਹੜੇ ਨੇ ਇਹਨਾਂ ਨੂੰ ਟੈਲੀਫੋਨ ਕਰਨੇ ਨੇ। ਤਾਂ ਗੱਲ ਤੇ ਬਿਲਕੁਲ ਠੀਕ ਕਹੀ ਸੀ ਕਿ ਜੇ ਪੁਲਿਸ ਤੇ ਗੈਂਗਸਟਰ ਜਿਹੜੇ ਨੇ ਇਹ ਆਪਸ ਚ ਰਲ ਜਾਣ ਤੇ ਹਿੰਦੂ ਪੰਜਾਬ ਦੇ ਵਿੱਚ ਲੋਕਾਂ ਦੀ ਜ਼ਿੰਦਗੀ ਕਿਸ ਤਰ੍ਹਾਂ ਮਹਿਫੂਜ਼ ਹੋ ਸਕੀ। ਮੌਕਾ ਦਿੱਤਾ, ਸਾਡਾ ਆਪਣਾ ਫੇਲੀਅਰ ਸੀ, ਮੈਂ ਤਸਲੀਮ ਕਰਨਾ ਸਟੇਜ ਤੋਂ, ਸਾਡੀ ਲੀਡਰਸ਼ਿਪ ਜਿਹੜੀ ਸੀ ਤੇ।
Subscribe to One India channel and never miss an update.